ਇੱਕ ਜਾਗਰੂਕ ਮਾਂ ਨੇ ਸੋਸ਼ਲ ਮੀਡੀਆ ਤੇ ਫੈਲ ਰਹੀ ਗੰਦਗੀ ਦੇ ਖਿਲਾਫ ਉਠਾਈ ਆਵਾਜ਼ ਤੇ ਪਹੁੰਚ ਗਈ ਸਾਈਬਰ ਪੁਲਿਸ ਦੇ ਕੋਲ। ਕੀ ਇਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਹੈ ਆਗਰਾ ਦੇ ਤਾਜਗੰਜ ਇਲਾਕੇ ਦੀ, ਜਿੱਥੇ ਕਿ ਇੱਕ ਔਰਤ ਨੇ ਆਪਣੇ ਬੱਚਿਆਂ ਦੇ ਲਈ ਤੇ ਹੋਰ ਨਾ ਕਈ ਬੱਚਿਆਂ ਦੇ ਲਈ ਆਵਾਜ਼ ਉਠਾਈ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇੱਕ ਖਾਸ ਅਕਾਊਂਟ ਦੇ ਉੱਤੇ ਅਸ਼ਲੀਲ ਵੀਡੀਓਜ਼ ਜਿਹੜੀਆਂ ਪੋਸਟ ਕੀਤੀਆਂ ਜਾ ਰਹੀਆਂ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਸ ਔਰਤ ਨੇ, ਜਿਹਦਾ ਕਿ ਨਾਮ ਰੂਬੀ ਤੋਮਰ ਹੈ ਤੇ ਜਿਹੜੀ ਕਿ ਆਯੁਰਵੈਦਿਕ ਦਵਾਈਆਂ ਦੇ ਕਾਰੋਬਾਰ ਦੇ ਨਾਲ ਜੁੜੀ ਹੋਈ ਸੀ, ਇੱਕ ਦਿਨ ਉਹ ਪਾਰਲਰ ਦੇ ਵਿੱਚ ਬੈਠੀ ਸੀ ਤਾਂ ਪਾਰਲਰ ਦੇ ਵਿੱਚ ਬੈਠੇ ਵਕਤ ਉਸ ਦੇ ਨਾਲ ਦੀ ਇੱਕ ਔਰਤ ਜਿਹੜੀ ਸੀਗੀ, ਉਹ ਸੋਸ਼ਲ ਮੀਡੀਆ ਸਕਰੋਲ ਕਰ ਰਹੀ ਸੀ। ਤਾਂ ਉਸ ਵਕਤ ਉਸ ਔਰਤ ਨੇ ਇੱਕ ਵੀਡੀਓ ਦੇਖੀ ਜੇ ਅਸ਼ਲੀਲ ਜਿਹੇ ਢੰਗ ਦੇ ਨਾਲ ਬਣਾਈ ਗਈ ਸੀਗੀ। ਉਸ ਦੇ ਵਿੱਚ ਇਸ਼ਾਰੇ, ਭੱਦੇ ਇਸ਼ਾਰੇ ਕੀਤੇ ਜਾ ਰਹੇ ਸੀਗੇ ਤੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਅਸ਼ਲੀਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਸੀਗੀਆਂ। ਤੇ ਉਸ ਵਕਤ ਉਸ ਔਰਤ ਨੇ ਇੱਕ ਵਾਰੀ ਉਹਨੂੰ ਵੇਖ ਕੇ ਇਗਨੋਰ ਕਰ ਦਿੱਤਾ ਤੇ ਪਰ ਅਗਲੇ ਹੀ ਦਿਨ ਉਸ ਦਾ ਆਪਣਾ ਬੱਚਾ ਵੀ ਉਸੇ ਸੇਮ ਅਕਾਊਂਟ ਦੇ ਉੱਤੋਂ ਵੀਡੀਓਜ਼ ਦੇਖ ਰਿਹਾ ਸੀ। ਉਸ ਵਕਤ ਉਸ ਔਰਤ ਨੂੰ ਗੁੱਸਾ ਆਇਆ ਤੇ ਉਸਨੇ ਆਪਣੀ ਚੁੱਪੀ ਤੋੜੀ ਤੇ ਉਹ ਪਹੁੰਚ ਗਈ ਪੁਲਿਸ ਦੇ ਕੋਲ। ਉਸਨੇ ਪੁਲਿਸ ਦੇ ਕੋਲ ਜਾ ਕੇ ਰਿਪੋਰਟ ਦਰਜ ਕਰਵਾਈ ਉਸ ਅਕਾਊਂਟ ਦੇ ਖਿਲਾਫ। ਉਸਨੇ ਕਿਹਾ ਵੀ ਇਸ ਅਕਾਊਂਟ ਦੇ ਚਾਰ ਪੁਆਇੰਟ ਪੰਜ ਮਿਲੀਅਨ ਫਾਲੋਅਰਸ ਨੇ ਤੇ ਉਹ ਸਾਰੇ ਲੋਕ ਜਿਹੜੇ ਆ ਇਸ ਅਕਾਊਂਟ ਤੋਂ ਪੋਸਟ ਕੀਤੀਆਂ ਜਾ ਰਹੀਆਂ ਵੀਡੀਓਜ਼ ਨੂੰ ਦੇਖਦੇ ਨੇ, ਜਿਹਦੇ ਵਿੱਚ ਕਿ ਭੱਦੇ ਇਸ਼ਾਰੇ ਕੀਤੇ ਜਾਂਦੇ ਨੇ ਤੇ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ। ਉਸ ਔਰਤ ਨੇ ਕਿਹਾ ਵੀ ਦੇਖੋ, ਇਹ ਜਿਹੜੇ ਆ ਵੀਡੀਓਜ਼ ਨੇ, ਇਹ ਜਿਹੜਾ ਕੰਟੈਂਟ ਹੈ, ਇਹ ਸਾਡੇ ਬੱਚਿਆਂ ਦੇ ਲਈ ਗੰਦਾ ਹੈ, ਕਿਉਂਕਿ ਇਸ ਦੇ ਵਿੱਚ ਇਹੋ ਜਿਹੀਆਂ ਇਸ਼ਾਰੇ ਕੀਤੇ ਜਾਂਦੇ ਨੇ, ਇਹੋ ਜਿਹਾ ਕੰਟੈਂਟ ਸ਼ੋਅ ਕੀਤਾ ਜਾਂਦਾ ਹੈ। ਇਸ ਸਾਰੇ ਅਕਾਊਂਟ ਦੇ ਉੱਤੇ ਹੀ ਇਹੋ ਜਿਹੀਆਂ ਹੀ ਵੀਡੀਓਜ਼ ਨੇ ਜਿਹੜੀਆਂ ਕਿ ਸਾਡੇ ਬੱਚਿਆਂ ਨੂੰ ਕਾਮੁਕਤਾ ਵੱਲ ਲੈ ਕੇ ਜਾਂਦੇ ਆ, ਕਾਮੁਕ ਜਿਹੜੀਆਂ ਪ੍ਰਕਿਰਤੀ ਨੂੰ ਜਿਹੜੀ ਆ ਵਧਾ ਦਿੰਦੇ ਨੇ। ਉਸਨੇ ਕਿਹਾ ਕਿ ਇਸ ਅਕਾਊਂਟ ਦੇ ਚਾਰ ਪੁਆਇੰਟ ਪੰਜ ਮਿਲੀਅਨ ਜਿਹੜੇ ਫਾਲੋਅਰਸ ਨੇ, ਸਾਰੇ ਜਿਹੜੇ ਲੋਕ ਨੇ ਇਹਦੇ ਪੋਸਟ ਕੀਤੀਆਂ ਵੀਡੀਓਜ਼ ਦੇਖਦੇ ਨੇ ਤੇ ਇਹਦਾ ਸਾਰਾ ਕੰਟੈਂਟ ਜੋ ਹੁੰਦਾ ਹੈ ਕਾਮੁਕ ਹੁੰਦਾ ਹੈ ਤੇ ਜਿਹੜੇ ਇਸ਼ਾਰੇ ਕੀਤੇ ਜਾਂਦੇ ਨੇ, ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਬੜੀਆਂ ਹੀ ਅਸ਼ਲੀਲ ਹੁੰਦੀਆਂ ਨੇ, ਜਿਸ ਨੂੰ ਕਿ ਛੋਟੇ ਬੱਚੇ ਵੀ ਦੇਖਦੇ ਨੇ, ਜਿਨ੍ਹਾਂ ਦੇ ਮਾਨਸਿਕਤਾ ਦੇ ਉੱਤੇ ਉਹ ਬੁਰਾ ਅਸਰ ਪਾਉਂਦੀਆਂ ਨੇ। ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਸ ਦਾ ਸਾਰਾ ਕੰਟੈਂਟ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੋਂ ਖਤਮ ਕੀਤਾ ਜਾਵੇ ਤੇ ਇਸ ਜਿਹੜੇ ਇਨਫਲੂਐਂਸਰ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ, ਇਸ ਇਨਸਾਨ ਨੂੰ ਜਿਹਦਾ ਉਹ ਅਕਾਊਂਟ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਮੈਨੂੰ ਲੱਗਦਾ ਕਿ ਉਸ ਮਾਂ ਨੇ ਬਿਲਕੁਲ ਸਹੀ ਕੀਤਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਵੀ ਕੰਟੈਂਟ ਪਾਇਆ ਜਾਂਦਾ ਹੈ ਉਸ ਦੇ ਵਿੱਚ ਵਧੇਰੇ ਕੰਟੈਂਟ ਜਿਹੜਾ ਹੁੰਦਾ ਹੈ ਕਾਮੁਕ ਹੁੰਦਾ ਹੈ, ਅਸ਼ਲੀਲ ਹੁੰਦਾ ਹੈ ਤੇ ਹਿੰਸਕ ਹੁੰਦਾ ਹੈ।
ਸਾਡੇ ਜਿਹੜੇ ਬੱਚੇ ਨੇ, ਉਹ ਹੁਣ ਲਗਾਤਾਰ ਫੋਨ ਦੇ ਉੱਤੇ ਫੋਨ ਦੀ ਵਰਤੋਂ ਕਰਦੇ ਨੇ। ਉਹ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਵਕਤ ਜਿੰਨੀਆਂ ਵੀ ਉਹ ਵੀਡੀਓਜ਼ ਦੇਖਦੇ ਨੇ, ਉਹਨਾਂ ਦੇ ਵਿੱਚੋਂ ਬਹੁਤੀਆਂ ਵੀਡੀਓ ਉਹਨਾਂ ਦੇ ਮੂਹਰੇ ਕਾਮੁਕ ਤੇ ਹਿੰਸਕ ਹੁੰਦੀਆਂ ਨੇ। ਹੁਣ ਜਿਹੜਾ ਕੁਝ ਵੀ ਸਾਡੇ ਬੱਚੇ ਦੇਖਦੇ ਨੇ, ਉਹ ਉਵੇਂ ਦੇ ਹੀ ਤਾਂ ਬਣਨਗੇ ਨਾ। ਹੁਣ ਜਿਵੇਂ ਦੀਆਂ ਚੀਜ਼ਾਂ ਦੇਖਦੇ ਨੇ, ਉਹ ਕਾਮੁਕ ਨੇ ਤੇ ਹਿੰਸਕ ਨੇ, ਤੇ ਤੁਹਾਨੂੰ ਕੀ ਲੱਗਦਾ ਸਾਡੇ ਬੱਚੇ ਕਿਹੋ ਜਿਹੇ ਹੋਣਗੇ? ਸਾਡੇ ਬੱਚਿਆਂ ਦੇ ਵੀ ਮਾਨਸਿਕਤਾ ਦੇ ਉੱਤੇ ਜਿਵੇਂ ਦਾ ਉਹ ਅਸਰ ਪਾ ਰਹੇ ਨੇ, ਉਹ ਉਵੇਂ ਦੀਆਂ ਹੀ ਬਿਹੇਵੀਅਰ ਕਰਦੇ ਨੇ। ਸਾਡੇ ਬੱਚਿਆਂ ਨੂੰ ਜਿਵੇਂ ਦਾ ਹੀ ਗਿਆਨ ਮਿਲ ਰਿਹਾ ਹੈ, ਹੁਣ ਸੋਸ਼ਲ ਮੀਡੀਆ ਤੇ ਜਿਵੇਂ ਦਾ ਉਹਨਾਂ ਨੂੰ ਗਿਆਨ ਮਿਲ ਰਿਹਾ ਹੈ, ਉਵੇਂ ਦੀ ਹੀ ਉਹਨਾਂ ਦੀ ਸੂਝ, ਸਮਝ ਤੇ ਮਾਨਸਿਕਤਾ ਬਣਦੀ ਜਾ ਰਹੀ ਹੈ। ਸਾਡੇ ਬੱਚਿਆਂ ਨੂੰ ਅਗਰ ਜੇਕਰ ਉਹ ਜਿਹੀਆਂ ਗੇਮਸ ਖੇਡ ਰਹੇ ਨੇ ਉਹ ਜਿਹਦੇ ਵਿੱਚ ਮਾਰਨਾ ਮਰਾਉਣਾ ਚੱਲ ਰਿਹਾ, ਤਾਂ ਆਪਣੇ ਬੱਚੇ ਨੇ ਜਿਹੜੇ ਮਾਰਨ ਮਰਾਉਣਾ ਨੂੰ ਇੰਜੋਇਮੈਂਟ ਸਮਝਣ ਲੱਗ ਜਾਣਗੇ ਤੇ ਅਸਲ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਮਾਰਨਾ ਕੁੱਟਣਾ ਇਹ ਸਭ ਕੁਝ ਉਹਨਾਂ ਦੇ ਲਈ ਇੱਕ ਇੰਜੋਇਮੈਂਟ ਦਾ ਸਾਧਨ ਬਣ ਜਾਏਗਾ। ਮਾਰ ਕੁੱਟ, ਗੈਂਗਸਟਰਵਾਦ, ਇਸ ਚੀਜ਼ ਨੂੰ ਬੜਾਵਾ ਦਿੰਦੀਆਂ ਨੇ ਇਹ ਚੀਜ਼ਾਂ। ਸਾਡੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਹੀ ਗੈਂਗਸਟਰਵਾਦ ਇੰਨਾ ਵੱਧ ਚੁੱਕਿਆ ਹੈ, ਆਏ ਦਿਨ ਜਿਹੜੀਆਂ ਗੈਂਗਸਟਰਸ ਵੱਲੋਂ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਨੇ ਜਿਹਦੇ ਵਿੱਚ ਲੋਕਾਂ ਨੂੰ ਦੀ ਜਾਨ ਨੂੰ ਖਤਰਾ ਹੁੰਦਾ। ਪਰ ਹੁਣ ਜਿਵੇਂ ਦਾ ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਤੇ ਪੈ ਰਿਹਾ, ਹੁਣ ਸਾਡੇ ਬੱਚੇ ਵੀ ਆਉਣ ਵਾਲੇ ਗੈਂਗਸਟਰ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਕੁਛ ਇੱਕ ਦੇਸ਼ਾਂ ਦੇ ਵਿੱਚ ਇਹ ਬੱਚਿਆਂ ਨੂੰ ਇਹੋ ਜਿਹਾ ਕੰਟੈਂਟ ਦਿਖਾਇਆ ਜਾਂਦਾ ਹੈ, ਉਹਨਾਂ ਨੂੰ ਉਹਨਾਂ ਦੇ ਮਾਂ ਪਿਓ ਮਿਹਨਤ ਮਜ਼ਦੂਰੀ ਕਰਦੇ ਦਿਖਾਏ ਜਾਂਦੇ ਨੇ ਤੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਵੇਖੋ ਤੁਹਾਡੇ ਮਾਂ ਪਿਓ ਕਿੰਨੀ ਮਿਹਨਤ ਮਜ਼ਦੂਰੀ ਕਰਕੇ ਕਿਵੇਂ ਤੁਹਾਨੂੰ ਪਾਲਦੇ ਪਏ ਨੇ, ਕਿਵੇਂ ਤੁਹਾਡੇ ਸ਼ੌਂਕ ਪੂਰੇ ਕਰਦੇ ਪਏ ਨੇ, ਤੇ ਉਹਨਾਂ ਨੂੰ ਇਹ ਦਿਖਾਇਆ ਜਾਂਦਾ ਹੈ, ਜਿਹਦੇ ਕਾਰਨ ਕਿ ਬੱਚਿਆਂ ਦੇ ਮਨ ਦੇ ਉੱਤੇ ਵਧੀਆ ਅਸਰ ਪਵੇ। ਪਰ ਜਿਹੜਾ ਸੋਸ਼ਲ ਮੀਡੀਆ ਸਾਡਾ ਹੈ, ਉਹ ਬੱਚਿਆਂ ਨੂੰ ਕੀ ਪ੍ਰੋਵਾਈਡ ਕਰ ਰਿਹਾ? ਉਹ ਬੱਚਿਆਂ ਨੂੰ ਕਾਮੁਕ ਤੇ ਹਿੰਸਕ ਚੀਜ਼ਾਂ ਪ੍ਰੋਵਾਈਡ ਕਰ ਰਿਹਾ ਤੇ ਬੱਚਿਆਂ ਦੇ ਮਨ ਦੇ ਉੱਤੇ ਗਲਤ ਅਸਰ ਪਾ ਰਿਹਾ, ਜਿਸ ਕਾਰਨ ਕਿ ਸਾਡੇ ਬੱਚੇ ਨੇ ਜਿਹੜੇ ਉਹ ਰੋਬੋਟਸ ਬਣਦੇ ਜਾ ਰਹੇ, ਉਹਨਾਂ ਦੇ ਵਿੱਚ ਭਾਵਨਾਵਾਂ ਜਿਹੜੀਆਂ ਹੈ ਉਹ ਘਟਦੀਆਂ ਜਾ ਰਹੀਆਂ ਨੇ। ਤੁਸੀਂ ਅੱਜ ਕੱਲ੍ਹ ਅੱਜ ਦੇ ਬੱਚੇ ਤੇ ਵੀਹ ਪੱਚੀ ਸਾਲ ਪਹਿਲਾਂ ਪੈਦਾ ਹੋਏ ਬੱਚਿਆਂ ਦੇ ਵਿੱਚ ਫਰਕ ਇਹ ਵੇਖੋਗੇ ਕਿ ਉਹਨਾਂ ਦੇ ਵਿੱਚ ਭਾਵਨਾਵਾਂ ਜ਼ਿਆਦਾ ਹੁੰਦੀਆਂ ਸੀਗੀਆਂ। ਸਾਡੀ ਪਹਿਲਾਂ ਵਾਲੀ ਪੀੜ੍ਹੀ ਦੇ ਵਿੱਚ ਭਾਵਨਾਵਾਂ ਵੱਧ ਹੁੰਦੀਆਂ ਸੀ, ਜਿਸ ਕਾਰਨ ਕਿ ਉਹ ਲੋਕ ਜਿਹੜੇ ਸੀ ਇੱਕ ਦੂਜੇ ਦੇ ਨਾਲ ਜੁੜ ਕੇ ਰਹਿਣਾ ਪਸੰਦ ਕਰਦੇ ਸੀਗੇ, ਉਹ ਸਾਂਝੇ ਪਰਿਵਾਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਸੀਗੇ। ਤੇ ਪਰ ਹੁਣ ਦੀ ਜਿਹੜੀ ਅੱਜ ਦੀ ਪੀੜ੍ਹੀ ਹੈ, ਜ਼ਿਆਦਾਤਰ ਜਿਹੜੇ ਇਹਨਾਂ ਦਾ ਗਿਆਨ ਜਿਹੜਾ ਇਹਨਾਂ ਨੂੰ ਮਿਲ ਰਿਹਾ ਹੈ, ਉਹ ਮਿਲ ਰਿਹਾ ਹੈ ਸੋਸ਼ਲ ਮੀਡੀਆ ਤੋਂ, ਜਿਹੜਾ ਕਿ ਉਹਨਾਂ ਦੇ ਲਈ ਸਹੀ ਨਹੀਂ ਹੈ, ਜਿਸ ਕਾਰਨ ਕਿ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹ ਜਿਹੜੀਆਂ ਸਹੀ ਭਾਵਨਾਵਾਂ ਸੀ ਪਿਆਰ ਦੀਆਂ, ਹਮਦਰਦੀ ਦੀਆਂ, ਉਹ ਭਾਵਨਾਵਾਂ ਜਿਹੜੀਆਂ ਜ਼ਿਆਦਾ ਡਿਵੈਲਪ ਨਹੀਂ ਹੋ ਰਹੀਆਂ। ਜਿਹੜੀਆਂ ਭਾਵਨਾਵਾਂ ਡਿਵੈਲਪ ਹੋ ਰਹੀਆਂ, ਹੋ ਰਹੀਆਂ ਗੁੱਸੇ ਦੀਆਂ, ਕਾਮੁਕ ਭਾਵਨਾਵਾਂ, ਹਿੰਸਕ ਭਾਵਨਾਵਾਂ, ਮਾਰ ਕੁੱਟ ਕਰਨ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਦੇ ਵਿੱਚ ਜ਼ਿਆਦਾ ਡਿਵੈਲਪ ਹੋ ਰਹੀਆਂ ਨੇ, ਜਿਹਦੇ ਕਾਰਨ ਕਿ ਸਾਡਾ ਸਮਾਜ ਜਿਹੜਾ ਹੈ ਉਹ ਦਿਨੋਂ ਦਿਨ ਬਦਲਦਾ ਜਾ ਰਿਹਾ। ਹੁਣ ਜਿਹੜੇ ਬੱਚੇ, ਜਿਹੜੇ ਛੋਟੇ ਛੋਟੇ ਬੱਚੇ ਅੱਜ ਇਹੋ ਜਿਹੀਆਂ ਚੀਜ਼ਾਂ ਦੇਖ ਰਹੇ ਨੇ, ਉਹ ਵੱਡੇ ਹੋ ਕੇ ਇਹੋ ਜਿਹੀਆਂ ਚੀਜ਼ਾਂ ਕਰਨਗੇ ਵੀ। ਅੱਜ ਜੇ ਸਾਡਾ ਬੱਚਾ ਗੇਮ ਦੇ ਵਿੱਚ ਬੰਦੂਕਾਂ ਦੇ ਨਾਲ ਖੇਡ ਰਿਹਾ ਹੈ, ਤਾਂ ਉਹ ਵੱਡਾ ਹੋ ਕੇ ਵੀ ਇਹ ਸ਼ੌਂਕ ਪਾਲੇਗਾ ਕਿ ਅਸੀਂ ਮੈਂ ਬੰਦੂਕ ਦੇ ਨਾਲ ਗੋਲੀ ਮਾਰਾਂ ਕਿਸੇ ਨੂੰ, ਕਿਸੇ ਦਾ ਕਤਲ ਕਰਾਂ, ਕਿਸੇ ਦਾ ਖੂਨ ਡੁੱਲੇ, ਉਹਨੂੰ ਇਹ ਵਧੀਆ ਲੱਗੇਗਾ। ਤੇ ਦੇਖੋ ਕਿ ਅੱਜ ਕੱਲ੍ਹ ਪਹਿਲਾਂ ਵਾਲੇ ਬੱਚਿਆਂ ਨੂੰ ਕੀ ਸ਼ੌਂਕ ਹੁੰਦੇ ਸੀਗੇ। ਪਹਿਲਾਂ ਵਾਲੇ ਬੱਚੇ ਜਦੋਂ ਮੇਲੇ ਦੇ ਉੱਤੇ ਜਾਂਦੇ ਸੀ, ਅਕਸਰ ਉਹਨਾਂ ਨੂੰ ਐਂ ਹੁੰਦਾ ਸੀ ਟਰੈਕਟਰ ਟਰਾਲੀ ਲੈ ਲਈਏ, ਹੈ ਨਾ, ਕਿਉਂਕਿ ਕਿਰਤੀ ਕਾ ਮਜ਼ਦੂਰ ਆਪਣੇ ਵੱਧ ਨੇ, ਤੇ ਉਹ ਕਾਮੇ ਮਜ਼ਦੂਰਾਂ ਦੇ ਇੰਸਪਾਇਰ ਹੋ ਕੇ ਬੱਚੇ ਕੀ ਕਰਦੇ ਸੀ, ਉਹਨਾਂ ਨੂੰ ਐਂ ਲੱਗਦਾ ਸੀ ਵੀ ਸਾਡੇ ਹੈ ਨਾ ਅਸੀਂ ਇੱਕ ਟਰੈਕਟਰ ਟਰਾਲੀ ਚੱਲਦਾ ਹੋਇਆ ਵੇਖਿਆ, ਅਸੀਂ ਵੀ ਇੱਕ ਛੋਟਾ ਜਿਹਾ ਟਰੈਕਟਰ ਟਰਾਲੀ ਲੈਣਾ, ਤੇ ਜਿਹਦੇ ਵਿੱਚ ਉਹ ਮਿੱਟੀ ਪਾ ਕੇ ਨਾ ਭਰਦੇ ਸੀ ਤੇ ਉਹ ਖੇਡਦੇ ਸੀ। ਅੱਜ ਕੱਲ੍ਹ ਬੱਚੇ ਕੀ ਖਰੀਦਦੇ ਨੇ? ਅੱਜ ਕੱਲ੍ਹ ਬੱਚੇ ਮੇਲਿਆਂ ਦੇ ਉੱਤੇ ਕੀ ਖਰੀਦਦੇ ਨੇ, ਸ਼ੋਪਸ ਤੋਂ ਕੀ ਖਰੀਦਦੇ ਨੇ? ਬੰਦੂਕਾਂ ਖਰੀਦਦੇ ਨੇ। ਉਹਨਾਂ ਨੂੰ ਬੜਾ ਵਧੀਆ ਲੱਗਦਾ। ਤੁਸੀਂ ਵੀ ਘਰ ਦੇ ਵਿੱਚ ਹੋਊਗਾ ਤੁਹਾਡੇ ਘਰ ਦੇ ਵਿੱਚ ਇਹੋ ਜਿਹੇ ਬੱਚੇ ਜਿਹੜੇ ਕਿ ਬੜਾ ਪਸੰਦ ਕਰਦੇ ਹੋਣਗੇ ਬੰਦੂਕਾਂ ਦੇ ਨਾਲ ਖੇਡਣਾ, ਤੇ ਮਾਂ ਪਿਓ ਬੜਾ ਹੁੱਬ ਕੇ ਦੱਸਦੇ ਹੁੰਦੇ ਵੀ ਹਾਂ ਸਾਡੇ ਬੱਚੇ ਨੂੰ ਬੰਦੂਕਾਂ ਬੜੀਆਂ ਪਸੰਦ ਨੇ। ਪਰ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ, ਜੇ ਇਹਨੂੰ ਇਸ ਉਮਰ ਦੇ ਵਿੱਚ ਬੰਦੂਕਾਂ ਪਸੰਦ ਨੇ ਤੇ ਇਹਨੂੰ ਇਹੋ ਜਿਹੀਆਂ ਚੀਜ਼ਾਂ ਪਸੰਦ ਨੇ, ਤਾਂ ਇਹ ਵੱਡਾ ਹੋ ਕੇ ਕੀ ਕਰੇਗਾ? ਵੱਡਾ ਹੋ ਕੇ ਵੀ ਤਾਂ ਇਹਦਾ ਜਿਹੜਾ ਇੰਟਰਸਟ ਹੈ ਵੱਧ ਡਿਵੈਲਪ ਹੋ ਜਾਏਗਾ, ਤਾਂ ਇਹ ਹੋ ਸਕਦਾ ਹੈ ਕਿ ਅਸਲ ਬੰਦੂਕਾਂ ਲਿਆਉਣਾ ਸ਼ੁਰੂ ਕਰ ਦੇ ਤੇ ਉਹਦੇ ਨਾਲ ਮਾਰਨਾ ਮਰਾਉਣਾ ਪਸੰਦ ਕਰੇ। ਕਿਉਂਕਿ ਕਹਿੰਦੇ ਨੇ ਹੋਣਹਾਰ ਬਿਰਵਾਨ ਕੇ ਹੋਤ ਚੀਕਨੇ ਚੀਕਨੇ ਪਾਤ, ਵੀ ਬਚਪਨ ਵਿੱਚ ਹੀ ਪਤਾ ਲੱਗ ਜਾਂਦਾ ਏ ਕਿ ਬੱਚੇ ਕਿਸ ਇੰਟਰਸਟ ਵੱਲ ਜ਼ਿਆਦਾ ਜਾ ਰਹੇ ਨੇ। ਛੋਟੇ ਹੁੰਦਿਆਂ ਹੀ ਬੱਚੇ ਦੇ ਜੇਕਰ ਉਹ ਪੜ੍ਹਾਈ ਵੱਧ ਕਰਦਾ ਹੈ, ਪੜ੍ਹਨ ਵਿੱਚ ਜ਼ਿਆਦਾ ਇੰਟਰਸਟ ਲੈਂਦਾ, ਤੇ ਮਾਂ-ਬਾਪ ਨੂੰ ਪਤਾ ਹੁੰਦਾ ਕਿ ਵੱਡਾ ਹੋ ਕੇ ਇਹ ਅਕੈਡਮਿਕਸ ਦੇ ਵਿੱਚ ਵੱਧ ਪੜ੍ਹੇਗਾ ਤੇ ਹੋ ਸਕਦਾ ਹੈ ਡਾਕਟਰ ਬਣ ਸਕੇ, ਇੰਜੀਨੀਅਰ ਬਣ ਸਕੇ। ਛੋਟਾ ਹੁੰਦਾ ਜੇ ਬੱਚਾ ਜ਼ਿਆਦਾ ਖੇਡਣਾ ਪਸੰਦ ਕਰਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਵੱਡਾ ਹੋ ਕੇ ਵੀ ਇਹ ਖੇਡਣਾ ਹੀ ਜ਼ਿਆਦਾ ਪਸੰਦ ਕਰੇਗਾ, ਇਹ ਇਹ ਕੋਈ ਦੌੜਾਕ ਬਣਨਾ ਪਸੰਦ ਕਰੇਗਾ, ਕੋਈ ਫੁੱਟਬਾਲਰ ਬਣਨਾ ਪਸੰਦ ਕਰੇਗਾ, ਕ੍ਰਿਕਟਰ ਬਣਨਾ ਪਸੰਦ ਕਰੇਗਾ। ਤੇ ਜੇਕਰ ਤੁਹਾਡਾ ਬੱਚਾ ਜਿਹੜਾ ਛੋਟਾ ਬੱਚਾ ਹੈ ਉਹ ਬੰਦੂਕਾਂ ਨਾਲ ਖੇਡਣਾ ਪਸੰਦ ਕਰਦਾ ਹੈ, ਤਾਂ ਹੁਣ ਤੁਸੀਂ ਦੱਸੋ ਕਿ ਉਹ ਵੱਡਾ ਹੋ ਕੇ ਉਹ ਕੀ ਬਣਨਾ ਪਸੰਦ ਕਰੇਗਾ। ਮੈਂ ਰੂਹੀ, Live Sach TV ਵੱਲੋਂ ਧੰਨਵਾਦ।